ਜੁੜੋ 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 ਜੁੜੋ। ਮੈਂ ਇਸ ਵਕਤ ਖੜੇ ਹਾਂ ਵੇਦ ਮੰਦਰ ਸਕੂਲ, ਖੰਨੇ ਦਾ ਪ੍ਰਮੁੱਖ ਸਕੂਲ।
ਨਾਲ ਬੋਲੀਏ।
ਇੱਥੇ ਅੱਜ ਰੋਟਰੀ ਕਲੱਬ ਵਾਲੇ ਨਵਰਾਤੇ ਦੇ ਸ਼ੁਭ ਮੌਕੇ ਤੇ ਇੱਕ ਵਧੀਆ ਕਾਰਜ ਕਰਨ ਆਏ ਹਾਂ। ਹਾਂਜੀ, ਪੁੱਛਦੇ ਹਾਂ ਪ੍ਰਧਾਨ ਜੀ ਨੂੰ। ਹਾਂਜੀ ਪ੍ਰਧਾਨ ਜੀ, ਅੱਜ ਕੀ ਹੈ ਜੀ ਇਹ? ਕੀ
ਅੱਜ ਤਾਂ ਹੈਗਾ ਜੀ, ਸਭ ਤੋਂ ਪਹਿਲਾਂ ਤਾਂ ਪਹਿਲਾ ਨਵਰਾਤਰਾ, ਸਭ ਨੂੰ ਬਹੁਤ ਬਹੁਤ ਮੁਬਾਰਕਾਂ।
ਠੀਕ ਹੈ ਜੀ।
ਛੋਟਾ ਜਿਹਾ ਆਪਣਾ ਇੱਕ ਉਪਰਾਲਾ ਰੋਟਰੀ ਕਲੱਬ ਵੱਲੋਂ ਸੀਗਾ ਅੱਜ ਕਿ ਆਪਾਂ ਇੱਕ ਕੰਪਿਊਟਰ ਬੱਚਿਆਂ ਲਈ ਡੋਨੇਟ ਕਰ ਰਹੇ ਹਾਂ, ਬੱਚਿਆਂ ਦੀ ਐਜੂਕੇਸ਼ਨ ਲਈ ਜਾਂ ਆਫਿਸ ਯੂਜ਼ ਲਈ, ਜਿਵੇਂ ਕਿ ਇਹ ਸਾਰਾ ਇਹਨਾਂ ਦਾ ਕੰਮ ਵਗੈਰਾ ਰਹਿੰਦਾ ਬਾਹਰ ਵੀ, ਮਤਲਬ ਬੋਰਡ ਨਾਲ, ਐਜੂਕੇਸ਼ਨ ਬੋਰਡ ਨਾਲ ਜਾਂ ਕੁਝ, ਉਹਦੇ ਲਈ ਆਪਾਂ ਇੱਕ ਕੰਪਿਊਟਰ ਡੋਨੇਟ ਕਰ ਰਹੇ ਹਾਂ।
ਠੀਕ ਹੈ ਜੀ। ਅੱਜ ਕੀ ਕੀ ਦਿੱਤਾ ਜੀ ਤੁਸੀਂ?
ਆਪਾਂ ਬੇਸਿਕਲੀ ਕੰਪਲੀਟ ਕੰਪਿਊਟਰ ਸੈੱਟ ਹੀ ਦਿੱਤਾ।
ਕੰਪਿਊਟਰ।
ਇੱਕ ਇਹਨਾਂ ਦੀ ਪ੍ਰਿੰਟਰ ਦੀ ਰਿਕੁਆਇਰਮੈਂਟ ਇਹਨਾਂ ਨੇ ਹੋਰ ਦੱਸੀ, ਉਹ ਆਪਾਂ ਟਰਾਈ ਕਰਾਂਗੇ, ਜੇ ਹੋ ਸਕਦਾ ਤਾਂ ਆਪਾਂ ਉਹ ਵੀ ਕੋਸ਼ਿਸ਼ ਕਰਾਂਗੇ ਦੇਣ ਦੀ।
ਹਾਂਜੀ ਸ਼ਾਮ ਸੁੰਦਰ ਜੀ, ਇਸ ਕਾਰਜ ਬਾਰੇ ਤੁਸੀਂ ਕੀ ਸੋਚਦੇ ਹੋ?
ਅਸੀਂ ਬਹੁਤ ਬਹੁਤ ਰਿਣੀ ਹਾਂ ਜੀ ਰੋਟਰੀ ਕਲੱਬ ਦੇ। ਇਹ ਲਗਾਤਾਰ ਤਾਂ ਬਣੀ ਹੈ ਕਿ ਪਿਛਲੇ ਕਈ ਸਾਲਾਂ ਤੋਂ ਰੋਟਰੀ ਕਲੱਬ ਜਿਹੜੀ ਹੈ ਵੇਦ ਮੰਦਰ ਮਾਡਲ ਸਕੂਲ ਨੂੰ ਆਪਣਾ ਇਹਨਾਂ ਨੇ ਬਣਾਇਆ ਹੋਇਆ ਔਰ ਜਦ ਵੀ ਸਾਨੂੰ ਕਿਸੇ ਚੀਜ਼ ਦੀ ਲੋੜ ਹੁੰਦੀ ਹੈ ਤਾਂ ਸਾਨੂੰ ਇੱਕੋ ਹੀ ਕਲੱਬ ਯਾਦ ਆਉਂਦਾ, ਰੋਟਰੀ ਕਲੱਬ। ਤਾਂ ਅੱਜ ਪ੍ਰਧਾਨ ਅਨੁਰਾਗ ਗੁਪਤਾ ਜੀ, ਸੈਕਟਰੀ ਸਾਹਿਬ ਦਮਨ ਜੀ ਇਹ ਆਏ ਨੇ। ਅਸੀਂ ਤਹਿ ਦਿਲੋਂ ਪ੍ਰਧਾਨ ਜੀ ਵੱਲੋਂ, ਸਾਰੀ ਟੀਮ ਵੱਲੋਂ ਇਹਨਾਂ ਦਾ welcome ਵੀ ਕਰਦੇ ਹਾਂ ਅਤੇ ਬਹੁਤ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ ਕਿ ਇਹਨਾਂ ਨੇ ਸਾਨੂੰ ਕੰਪਲੀਟ ਇੱਕ ਕੰਪਿਊਟਰ ਸੈੱਟ ਦਿੱਤਾ ਹੈ। ਨਾਲ ਦੀ ਨਾਲ ਅਸੀਂ ਇੱਕ ਪ੍ਰਿੰਟਰ ਦੀ ਵੀ ਇਹਨਾਂ ਕੋਲ ਡਿਮਾਂਡ ਰੱਖਤੀ ਅਤੇ ਸਾਨੂੰ ਆਸ ਹੀ ਨਹੀਂ, ਪੂਰਾ ਵਿਸ਼ਵਾਸ ਹੈ ਕਿ ਉਹ ਵੀ ਜਲਦੀ ਪੂਰੀ ਹੋ।
ਠੀਕ ਹੈ ਜੀ।
Thank you ਜੀ।
ਹਾਂਜੀ, ਤੁਸੀਂ ਪ੍ਰਧਾਨ ਹੋ ਜੀ ਇਹ ਮੈਨੇਜਿੰਗ ਕਮੇਟੀ ਦੇ?
ਨਮਸਕਾਰ ਜੀ। ਹਾਂਜੀ, ਮੈਂ ਰੋਟੇਰੀਅਨ ਮੈਂਬਰ ਹਾਂ ਜੀ। ਮੈਂ ਇਸ ਸਕੂਲ ਦੀ ਮੈਨੂੰ ਪ੍ਰਧਾਨ ਸੇਵਕ ਦੀ ਪੋਸਟ ਮਿਲੀ ਹੋਈ ਹੈ ਅਤੇ ਮੈਂ ਇਹਨਾਂ ਦਾ ਬਹੁਤ ਬਹੁਤ ਸਵਾਗਤ ਕਰਦਾ।
ਠੀਕ ਹੈ ਜੀ।
ਪ੍ਰਧਾਨ ਜੀ ਆਏ ਹੈ, ਸੈਕਟਰੀ ਹੈ ਸਾਡੇ ਐਮ ਆਰ ਗੁਪਤਾ ਜੀ, ਅਰੋੜਾ ਜੀ ਹੈ, ਨਾਗੀ ਸਾਹਿਬ, ਹੋਰ ਜਿਹੜੇ ਟਰਸਟੀ ਹੈ, ਸੈਣੀ ਸਾਹਿਬ, ਮੈਨੇਜਰ ਬੱਤਾ ਜੀ, ਪ੍ਰਿੰਸੀਪਲ ਮਮਤਾ ਸ਼ਰਮਾ ਜੀ, ਸਾਰੇ ਇਹਨਾਂ ਦਾ ਸਵਾਗਤ ਕਰ ਰਹੇ ਹਾਂ ਅਤੇ ਬਹੁਤ ਬਹੁਤ ਸ਼ੁਕਰੀਆ ਇਹਨਾਂ ਦਾ ਕਿ ਇਹਨਾਂ ਨੇ ਸਾਡੇ ਛੋਟੀ ਜਿਹੀ ਫਰਮਾਇਸ਼ ਕਰਦੇ ਜਦੋਂ ਪੂਰੀ ਕਰ ਦਿੰਦੇ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਪ੍ਰਿੰਸੀਪਲ ਸਾਹਿਬ, ਤੁਹਾਨੂੰ
मैं आज रोटरी क्लब का बहुत बहुत स्वागत करती हूँ अपने स्कूल में। पहले भी उन्होंने कई बार हमारी हेल्प की है। जब हमने रिक्वायरमेंट रखी कंप्यूटर की तो उन्होंने जल्दी से जल्दी इसको पूरा किया। मैं उनका बहुत बहुत धन्यवाद करती हूँ और आगे भी आशा करती हूँ कि ऐसी हमारी मदद करते रहेंगे। धन्यवाद।
ਠੀਕ ਹੈ।
ਹਾਂਜੀ ਅਰੋੜਾ ਸਾਹਿਬ, ਤੁਸੀਂ ਕੁਝ ਕਹਿਣਾ ਚਾਹੋਗੇ?
ਅਰੋੜਾ ਸਾਹਿਬ ਨੇ ਅੱਜ ਦਿੱਤੀ ਸੀ ਸਾਡੀ।
ਵੈਸੇ ਤਾਂ ਸਾਰਾ ਕੁਝ ਪ੍ਰਧਾਨ ਜੀ ਨੇ, ਅਰੋੜਾ ਸਾਹਿਬ ਨੇ, ਸ੍ਰੀ ਸ਼ਾਮ ਸੁੰਦਰ ਜੀ ਨੇ ਸਾਰਾ ਕੁਝ ਦੱਸਤਾ। ਸਭ ਤੋਂ ਪਹਿਲਾਂ ਅੱਜ ਪ੍ਰਥਮ ਨਵਰਾਤਰਾ ਦੀ ਸਭ ਸਾਰੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਕਿ ਇਹ ਆਉਣ ਵਾਲਾ ਸਮਾਂ ਹੈ ਜਿਹੜਾ ਇਹ ਸਾਰਿਆਂ ਦੇ ਲਈ ਇੱਕ ਬਹੁਤ ਅੱਛਾ ਹੋਵੇ ਔਰ ਦੇਸ਼, ਸਮਾਜ ਔਰ ਸਾਡਾ ਜਿੰਨਾ ਵੀ ਪੰਜਾਬ ਹੈ, ਇਹ ਖੁਸ਼ਹਾਲੀ ਦੇ ਦੌਰ ਵਿੱਚ ਜਾਵੇ ਔਰ ਮੈਂ ਸਾਰਿਆਂ ਨੂੰ ਇਸ ਮੌਕੇ ਤੇ ਵਧਾਈ ਦਿੰਦਾ। ਅੱਜ ਰੋਟਰੀ ਕਲੱਬ ਨੇ ਆਪਣੇ ਸੇਵਾ ਦੇ ਕੰਮਾਂ ਦੇ ਵਿੱਚ ਇੱਕ ਨਵਾਂ ਮੀਲ ਪੱਥਰ ਗੱਡਦੇ ਹੋਏ ਅੱਜ ਰੋਟਰੀ ਕਲੱਬ ਖੰਨਾ ਵੱਲੋਂ ਸਾਡਾ ਜਿਹੜਾ ਬਹੁਤ ਹੀ ਸਤਿਕਾਰਯੋਗ ਸਕੂਲ ਹੈ ਵੇਦ ਮੰਦਿਰ ਸਕੂਲ, ਉਹਦੇ ਵਿੱਚ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਹੈ ਔਰ ਉਹਦੇ ਵਿੱਚ ਇੱਕ ਕੰਪਿਊਟਰ ਸੈੱਟ ਜਿਹੜਾ ਹੈ ਇਹ ਡਿਮਾਂਡ ਦੇ ਉੱਤੇ ਦਿੱਤਾ ਗਿਆ ਹੈ, ਜੋ ਕਿ ਆਉਣ ਵਾਲੇ ਸਮੇਂ 'ਚ ਬੱਚਿਆਂ ਦੇ ਲਈ ਔਰ ਆਫਿਸ ਸਟਾਫ ਦੇ ਲਈ ਕੁਝ ਕੰਮ ਦੇਗਾ। ਤੋ ਰੋਟਰੀ ਹਮੇਸ਼ਾ ਹੀ ਸਮਾਜ ਦੇ ਲਿਟਰੇਸੀ ਸਾਡਾ ਮਿਸ਼ਨ ਹੈ, ਉਹਦੇ ਵਿੱਚ ਕੰਮ ਕਰਦੀ ਰਹਿੰਦੀ ਹੈ ਔਰ ਅਸੀਂ ਇਹ ਚਾਹੁੰਦੇ ਹਾਂ ਕਿ ਇਹ ਸਕੂਲ ਜਿਹੜਾ ਹੈ ਹੋਰ ਤਰੱਕੀ ਕਰੇ ਔਰ ਅਸੀਂ ਲੋਕ ਜਿਹੜੇ ਹੈ ਕੁਛ ਨਾ ਕੁਛ ਆਪਣੇ ਵੱਲੋਂ ਯੋਗਦਾਨ ਪਾਉਂਦੇ ਰਹੀਏ। Thank you very much, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਹਾਂਜੀ ਮੈਨੇਜਰ ਸਾਹਿਬ, ਕੁਝ ਕਹਿਣਾ ਚਾਹੋਗੇ? ਠੀਕ ਹੈ, ਬਹੁਤ ਵਧੀਆ। ਹਾਂਜੀ ਠੀਕ। ਨਰਾਤਿਆਂ ਦੀ ਤੁਹਾਨੂੰ ਸਭ ਨੂੰ ਵਧਾਈ ਹੋਵੇ।
ਬਹੁਤ ਬਹੁਤ
Firtu ਵੱਲੋਂ ਨਰਾਤਿਆਂ ਦੀ ਤੁਹਾਨੂੰ ਸਭ ਨੂੰ ਵਧਾਈ ਹੋਵੇ।
ਸਾਡੇ ਟੀਚਰ ਹੈ ਜੀ ਸਾਰੇ।
ਠੀਕ ਹੈ। ਨਵਰਾਤਿਆਂ ਦੇ ਮੌਕੇ ਤੇ ਬਹੁਤ ਹੀ ਸ਼ੁਭ ਮੌਕਾ ਹੈ, ਜਦੋਂ ਕਿ ਰੋਟਰੀ ਕਲੱਬ ਵੱਲੋਂ ਵੇਦ ਮੰਦਿਰ ਸਕੂਲ ਨੂੰ ਆਹ ਕੰਪਿਊਟਰ ਸੈੱਟ ਦਿੱਤਾ ਹੈ। ਹਾਂਜੀ, ਤੁਹਾਨੂੰ ਕਿਵੇਂ ਲੱਗਿਆ ਜੀ?
ਬਹੁਤ ਵਧੀਆ ਲੱਗਿਆ ਸਾਨੂੰ ਵੀ ਸਾਡੇ ਸਕੂਲ ਥੋੜ੍ਹਾ ਅੱਗੇ ਤਰੱਕੀ ਕਰੇ।
ਤੁਹਾਡਾ ਨਾਮ ਕੀ ਹੈ ਜੀ?
ਕਲਪਨਾ ਸ਼ਰਮਾ।
ਠੀਕ ਹੈ। ਤੁਹਾਡਾ ਜੀ?
ਸਰ, ਮੇਰਾ ਨਾਮ ਗੁਰਮੀਤ ਕੌਰ ਆ। ਸਾਨੂੰ ਬਹੁਤ ਵਧੀਆ ਲੱਗਿਆ। Thank you sir. Sir, ਮੇਰਾ ਲਵਪ੍ਰੀਤ ਕੌਰ, ਕੰਪਿਊਟਰ ਲੈ ਕੇ ਆਈ। ਮੇਰਾ ਨਾਮ ਏਕਤਾ। ਸਾਨੂੰ ਬਹੁਤ ਅੱਛਾ ਲੱਗਾ ਵੀ ਸਾਡੇ ਸਕੂਲ ਨੂੰ ਦੇ ਕੇ ਗਏ ਨੇ ਗਿਫਟ ਇਹ। ਅੱਗੇ ਹੋਰ ਵੱਧ ਚੜ੍ਹ ਕੇ ਸਾਡੇ ਸਕੂਲ ਨੂੰ ਡੋਨੇਟ ਕਰਦੇ ਰਹਿਣ ਇਹ, ਅਸੀਂ ਇਹੀ ਆਸ਼ਾ ਕਰਦੇ ਹਾਂ।
ਠੀਕ ਠੀਕ ਹੈ। ਹਾਂਜੀ, ਅੱਜ ਅਸੀਂ ਬੈਠੇ ਹਾਂ ਵੇਦ ਮੰਦਿਰ ਸਕੂਲ 'ਚ। ਅੱਜ ਇਹ ਕੀ ਪ੍ਰੋਗਰਾਮ ਹੈ ਰੋਟਰੀ ਕਲੱਬ ਵਾਲਾ?
ਮੈਂ ਨਾ ਪਹਿਲਾਂ ਤਾਂ ਮੈਂ ਕਿਹਾ ਵੀ ਕਿਤੇ ਦੇ ਦਿਓ, ਕਈ ਵਾਰੀ ਕੋਈ ਨਾ ਰਹਿ ਗਿਆ ਤੇ ਮੈਂ
ਅੱਜ ਰੋਟਰੀ ਕਲੱਬ ਅੱਗੇ ਦੀ ਤਰ੍ਹਾਂ ਅੱਗੇ ਦੀ ਤਰ੍ਹਾਂ ਸਕੂਲਾਂ ਦੀ ਜਿੱਦਾਂ ਰਿਕੁਆਇਰਮੈਂਟ ਅਨੁਸਾਰ ਅਸੀਂ ਜੋ ਵੀ ਬਣਦਾ ਸਰਦਾ ਹੈਲਪ ਕਰਦੇ ਹਾਂ। ਅੱਜ ਇੱਥੇ ਅਸੀਂ ਕੰਪਿਊਟਰ ਦੇ ਕੇ ਚੱਲੇ ਹਾਂ।
ਠੀਕ ਹੈ ਜੀ, ਤੁਸੀਂ ਕਿਵੇਂ ਮਹਿਸੂਸ ਕਰ ਰਹੇ ਹੋ?
ਬਹੁਤ ਵਧੀਆ ਮਹਿਸੂਸ ਕਰ ਰਹੇ ਹਾਂ ਜੀ ਅਤੇ ਬੱਚੇ ਫਾਇਦਾ ਉਠਾਉਣਗੇ ਨੈਚੁਰਲੀ।
ਤੇ ਥੋ ਠੀਕ ਹੈ। ਇਹ ਰੋਟਰੀ ਕਲੱਬ ਸਮੇਂ-ਸਮੇਂ ਤੇ ਕੰਮ ਕਰਦਾ ਰਹਿੰਦਾ ਜੀ ਇਹ
ਬਿਲਕੁਲ ਕਰਦਾ ਰਹਿੰਦਾ ਜੀ, ਹਰ ਸਾਲ ਵੀ। ਹੁਣ ਫੇਰ ਕਰ ਇਹ ਪ੍ਰੋਗਰਾਮ ਸਾਰੀ ਦਿਨ ਚੱਲੀ ਜਾਂਦੇ ਜੀ, ਸਾਰਾ ਸਾਲ ਚੱਲੀ ਜਾਂਦੇ ਨੇ, ਸਾਰਾ ਸਾਲ ਚੱਲੀ ਜਾਂਦੇ ਜੀ।
ਸਾਰਾ ਸਾਲ ਚੱਲੀ ਜਾਂਦਾ ਹੈ, ਕੋਈ ਨਾ ਕੋਈ ਜਿੱਥੇ ਕਿਸੇ ਨੂੰ ਲੋੜਵੰਦ ਹੋਵੇ।
ਹਾਂਜੀ, ਹੁਣ ਅਸੀਂ ਬਾਹਰ ਬਾੜ੍ਹ ਪੀੜਤਾਂ ਨੂੰ ਭੇਜ ਕੇ ਹਟੇ ਹਾਂ ਪਹਿਲਾਂ ਹਿਮਾਚਲ, ਅਤੇ ਹੁਣ ਅਸੀਂ ਇੱਧਰ ਭੇਜ ਰਹੇ ਹਾਂ ਜਿਹੜੇ ਪੰਜਾਬ 'ਚ ਹੋਏ ਆ ਬਾੜ੍ਹ ਪੀੜਤ ਬੰਦੇ, ਉਹਨਾਂ ਨੂੰ ਹੈਲਪ ਲਈ।
ਠੀਕ ਹੈ ਜੀ,
ਅਤੇ ਅੱਜ ਪਰਮਾਤਮਾ ਦੀ ਦਇਆ ਨਾਲ ਵੇਦ ਮੰਦਿਰ ਸਕੂਲ 'ਚ ਕੰਪਿਊਟਰ ਲਾਇਆ।
ਠੀਕ ਹੈ ਜੀ, ਕੰਪਿਊਟਰ ਲਾਇਆ ਜੀ ਤੁਸੀਂ ਕੰਪਿਊਟਰ ਡਾਂਸ ਨਾਲ, ਤੁਹਾਨੂੰ ਨਵਰਾਤੇ ਦੀ ਵਧਾਈ ਹੋਵੇ।
ਬਹੁਤ ਬਹੁਤ ਵਧਾਈਆਂ ਜੀ, ਸਾਰੇ ਸ਼ਹਿਰ ਨੂੰ ਨਵਰਾਤਰਿਆਂ ਦੀਆਂ ਬਹੁਤ ਬਹੁਤ ਵਧਾਈਆਂ।
ਠੀਕ ਹੈ ਜੀ।
Thank.